ਮੈਂ ਇਸ ਮੰਚ ਤੋਂ ਕਹਿਣਾ, ਭਗਵੰਤ ਮਾਨ ਤੂੰ ਚੋਰ ਹੈ। ਟਿਕਾ ਕੇ ਕਹਿਣਾ ਮੈਂ, ਚੋਰ ਹੈ ਤੂੰ। ਤੂੰ ਜਿਹੜਾ ਸਿਸਟਮ ਬਦਲਣ ਆਇਆ ਸੀ ਮਿੱਤਰ ਪਿਆਰਿਆ, ਇਹ ਕਹਿਣਾ ਨਹੀਂ ਕਿਸੇ ਨੇ, ਮੈਂ ਕਹੂੰ। ਤੂੰ ਜਿਹੜਾ ਸਿਸਟਮ ਬਦਲਣ ਆਇਆ ਸੀ ਨਾ, ਉਸ ਸਿਸਟਮ ਦਾ ਸਰਗਨਾ ਤੂੰ, ਉਸ ਸਿਸਟਮ ਨੂੰ ਚਲਾਉਣ ਵਾਲਾ ਤੂੰ। ਤੇ ਅੱਜ ਇਹ ਮਜਨੂ ਮਾਨ ਬਦਲਾਵ ਚੱਲਣ ਕਰਨ ਚੱਲਿਆ ਸੀਗਾ, ਸਵਾਏ ਘਰ ਵਾਲੀ ਦੇ ਬਦਲਿਆ ਕੀ ਇਹਨੇ? ਇਹਦਾ ਨਾਂ ਰੱਖਿਆ ਮਜਨੂ ਮਾਨ। ਡਿੱਗਿਆ ਇਹੋ ਜਿਹੀ ਥਾਂ ਦੇ ਉੱਤੇ ਆ। ਸਾਡੇ ਕ੍ਰਿਕਟ 'ਚ ਹੁੰਦਾ ਸੀ ਜੀ ਟੀ ਯੂ, ਉਹਦਾ ਮਤਲਬ ਗਿਰਿਆ ਤਾਂ ਵੀ ਟੰਗ ਉੱਤੇ। ਇਹ ਉਹੀ ਜੀ ਟੀ ਯੂ ਆ ਅੱਜ। ਵਿਨਾਸ਼ ਕਾਲ ਹੈ ਵਿਪਰੀਤ ਬੁੱਧੀ। ਜਦੋਂ ਇਨਸਾਨ ਦਾ ਮਾੜਾ ਵਕਤ ਆਉਂਦਾ ਨਾ, ਉਹ ਪੁੱਠੇ ਪਾਸੇ ਤੁਰਦਾ ਹੈ। ਭਾਜੀ ਇਹਨੇ ਅਜੀਤ ਨੂੰ ਔਰ ਤੁਹਾਨੂੰ ਹੱਥ ਨਹੀਂ ਪਾਇਆ, ਇਹਨੇ ਪੰਜਾਬ ਦੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਹੈ। ਪੱਗ ਲਾਹੁਣ ਨਹੀਂ ਦੇਣੀ, ਇਹਦੀ ਜੜ ਪੁੱਟ ਦੇਣੀ ਹੈ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ। ਪੱਗ ਲਾਹੁਣ ਨਹੀਂ ਦੇਣੀ ਔਰ ਇਹਦੀ ਜੜ ਪੁੱਟਣੀ ਪੁੱਟਣੀ ਹੈ। ਵੇਖੋ, ਅੱਜ ਸਾਰੀਆਂ ਪਾਰਟੀਆਂ ਤੋਂ ਉੱਤੇ ਇੱਕ ਇਮਾਨਦਾਰ ਸ਼ਖਸੀਅਤ, ਜਿੱਦਣ ਭਾਜੀ ਤੁਸੀਂ ਮੇਰੀ ਬਾਂਹ ਫੜੀ ਸੀ ਔਰ ਤੁਸੀਂ ਪੈਸੇ ਨਹੀਂ ਸੀ ਲਏ, ਉਦਣ ਤੋਂ ਅੱਜ ਤੱਕ ਮੈਂ ਤੁਹਾਡੀ ਜੁੱਤੀ ਨੂੰ ਹੱਥ ਲਾਉਣਾ, ਉਹ ਇਸ ਕਰਕੇ ਲਾਉਣਾ ਕਿ ਮੈਂ ਇੱਕ ਇਮਾਨਦਾਰ ਪ੍ਰੈਸ ਵਾਲੇ ਨੂੰ, ਜਿਹੜਾ ਇੱਕ ਐਗਜ਼ਾਮਪਲ ਹੈ, ਇੱਕ ਰੋਲ ਮਾਡਲ ਹੈ, ਸਾਡੇ ਵਿਰਸੇ ਨੂੰ ਇੱਕ ਮਦਾਰੀ ਰੋਲੂ, ਸਵਾਲ ਪੈਦਾ ਨਹੀਂ ਹੁੰਦਾ, ਸਵਾਲ ਪੈਦਾ ਨਹੀਂ ਹੁੰਦਾ। ਜੇ ਅੱਜ ਦਮ ਹੈ ਨਾ, ਇਹ ਮੈਂ ਦਿੰਨਾ, ਇੱਥੇ ਜਿੰਨੇ ਬੰਦੇ ਬੈਠੇ ਆ, ਕਦੇ ਤਾਂ ਇਕੱਠ ਹੁੰਦਾ ਵੀਹ ਹਜ਼ਾਰ ਦਾ, ਆ ਭਾਜੀ ਤਾਂ ਚੈਂਪੀਅਨ ਹੈ, ਕਦੇ ਕੋਈ ਤੀਹ ਹਜ਼ਾਰ ਦਾ, ਬਾਜਵਾ ਸਾਹਿਬ ਦੇ ਗਿਆ ਸੀ ਮੈਂ, ਉੱਥੇ ਵੀਹ ਹਜ਼ਾਰ ਦਾ। ਜਿੱਦਣ ਭਾਜੀ ਨੂੰ ਵਿਜੀਲੈਂਸ ਬੁਲਾਵੇ ਨਾ, ਸਵਾਦ ਤਾਂ ਹੈ। ਔਰ ਮੈਂ ਡੰਕੇ ਦੀ ਚੋਟ ਦੇ ਉੱਤੇ ਕਹਿਣਾ, ਸਵਾਦ ਤਾਂ ਹੈ ਕਿ ਸਾਰੀਆਂ ਪਾਰਟੀਆਂ ਪੰਜਾਬ ਬਣ ਕੇ ਇੱਕ ਲੱਖ ਬੰਦਾ ਇਕੱਠਾ ਕਰਕੇ ਉੱਥੇ ਵਿਜੀਲੈਂਸ ਦੇ ਦਫ਼ਤਰ ਦੇ ਉੱਤੇ ਖੜੇ ਹੋ। ਸਵਾਦ ਤਾਂ ਹੈ, ਫੇਰ ਤੇ ਗੱਲ ਬਣਦੀ ਹੈ, ਫੇਰ ਤੇ ਗੱਲ ਬਣਦੀ ਹੈ। ਮੈਂ ਤੁਹਾਨੂੰ ਤਾਂ ਹੀ ਕਹਿੰਦਾ ਸੀ ਨਾ ਬੁਲਾਓ ਮੈਨੂੰ, ਤੁਸੀਂ ਹਟੇ ਨਹੀਂ, ਠੀਕ ਹੈ ਬੁਲਾਓ। ਫੇਰ ਗੱਲ ਬਣਦੀ ਹੈ ਵੀ ਆਲ ਪਾਰਟੀ ਮੀਟਿੰਗ ਨੇ ਕੋਈ ਸਿੱਟਾ ਕੱਢਿਆ। ਇਹੋ ਬਹਿਰੂਪੀਏ ਨੇ, ਇਹਨਾਂ ਦੇ ਮੁਖੌਟੇ ਲਾਹੁਣ ਦੀ ਲੋੜ ਆ ਭਾਜੀ, ਅੱਜ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਕੁਲੀਨ ਤੰਤਰ ਹੁੰਦਾ ਸੀ, ਰਾਜਤੰਤਰ ਹੁੰਦਾ ਸੀ, ਲੋਕਤੰਤਰ ਹੁੰਦਾ ਸੀ, ਅੱਜ ਵਿਜੀਲੈਂਸ ਤੰਤਰ ਹੈ। The politics of oppression, intimidation, ਲੋਕਾਂ ਨੂੰ ਡਰਾਉਣਾ, ਧਮਕਾਉਣਾ।
ਔਰ ਫੇਰ ਵੀ ਤੁਸੀਂ ਕਿਹੜੇ ਨਾਡੂ ਖਾਓਗੇ? ਅਠਾਰਾਂ ਰੁਪਏ ਪਰ ਕਨੈਕਸ਼ਨ ਜਾਂਦਾ ਹੈ ਕੇਬਲ ਦਾ। ਦੱਸ ਭਗਵੰਤ ਮਾਨ, ਮੈਂ ਤੈਨੂੰ ਪੁੱਛਦਾ, ਇਸ ਇੱਥੇ ਮੁਕੱਦਸ ਮੰਚ ਤੋਂ ਪੁੱਛਦਾ, ਕਿਹਦੇ ਕੋਲ ਜਾਂਦਾ ਹੈ? ਆ ਠੇਕੇ ਵਾਲੇ, ਤੂੰ ਕਹਿੰਦਾ ਹੁੰਦਾ ਸੀ ਅਸੀਂ ਕਾਰਪੋਰੇਸ਼ਨ ਬਣਾਵਾਂਗੇ, ਬੋਲ ਤੇਰੀਆਂ ਉਹਦਾ ਉਹਦੇ ਚ ਆ। ਠੇਕੇ ਵਾਲੇ ਜਦ ਦੇਖੋ ਤਿੰਨ ਸੌ ਵਧਾਉਂਦੇ, ਚਾਰ ਸੌ ਵਧਾਉਂਦੇ ਆ। ਇਹ ਕਾਰਟਲ ਜਿਹੜਾ ਬਣਾਇਆ ਸ਼ਰਾਬ ਦੇ ਠੇਕੇਦਾਰਾਂ ਦਾ, ਦੱਸ ਓਏ ਮਿੱਤਰ ਪਿਆਰਿਆ, ਪੈਸਾ ਕਿਹਦੇ ਕੋਲ ਜਾਂਦਾ ਹੈ? ਦੱਸ ਨਾ। ਤੇ ਤੂੰ ਕਹਿੰਦਾ ਤੂੰ ਹੀ ਇਮਾਨਦਾਰ ਹੈ, ਤੁਸੀਂ ਕਹਿੰਦੇ ਤੁਹਾਡੀਆਂ ਮੋਰਲ ਵੈਲਿਊਜ਼, ਕੋਈ ਜਾ ਕੇ ਉੱਥੇ ਡਾਇਰੈਕਟਰ ਕੋਲ ਖੜਾ ਹੋ ਜਾਂਦਾ। ਕਿਹੜਾ ਕਾਨੂੰਨ ਬਣਾਇਆ ਤੁਸੀਂ? ਬਣਾ ਕਾਨੂੰਨ, ਸਟੇਟ ਦੀ ਰੈਗੂਲੇਟਰੀ ਅਥਾਰਟੀ ਲਿਆ, ਦੱਸ ਮੈਨੂੰ ਕਿੰਨੇ ਇਨਕਮ ਆਈ ਹੈ। ਮੈਂ ਕਹਿੰਦਾ ਪੰਜਾਬ ਦੀਆਂ ਸਾਰੀਆਂ ਸਮੱਸਿਆਵਾਂ, ਲਾਅ ਐਂਡ ਆਰਡਰ ਦੀ ਗੱਲ ਛੱਡ ਦਿਓ, ਲਾਅ ਐਂਡ ਆਰਡਰ ਤੇ ਡਰੱਗਸ ਤੋਂ ਇਲਾਵਾ ਹਰ ਸਮੱਸਿਆ ਦਾ ਹੱਲ ਇਨਕਮ ਹੈ। ਦੱਸ ਕਿੰਨੀ ਇਨਕਮ? ਚਾਲੀ ਹਜ਼ਾਰ ਕਰੋੜ ਦਾ ਕਰਜ਼ਾ ਚੁੱਕਿਆ। ਬਿਜਲੀ ਫ੍ਰੀ ਦਿੱਤੀ, ਉਧਰੋਂ ਪੈਂਹਠ ਹਜ਼ਾਰ ਕਰੋੜ ਰੁਪਇਆ ਲੋਕਾਂ ਤੋਂ ਲੈ ਲਿਆ। ਦੋ ਰੁਪਇਆ ਪੈਟਰੋਲ ਵਧਾਤਾ, ਐਕਸਾਈਜ਼ ਡਿਊਟੀ ਵਧਾਤੀ, ਸਰਚਾਰਜ ਵਧਾਤਾ, ਇਨਡਾਇਰੈਕਟ ਟੈਕਸ ਵਧਾਤੇ। ਤੂੰ ਆ ਤਾਂ ਸਹੀ ਮਿੱਤਰ ਪਿਆਰਿਆ, ਬੈਠ ਤਾਂ ਸਹੀ। ਤੈਨੂੰ ਦੋ ਸੌ ਵਾਰ ਸਵਾਲ ਕੀਤੇ ਆ, ਤੂੰ ਇੱਕ ਦਾ ਜਵਾਬ ਨਹੀਂ ਦਿੱਤਾ। ਜਵਾਬ ਤੇਰੇ ਕੋਲ ਹੈ ਹੀ ਨਹੀਂ, ਜਵਾਬ ਤੂੰ ਦੇਂਗਾ ਕੀ? ਤੇ ਮੈਂ ਫੇਰ ਕਹਿ ਰਿਹਾ, ਤੂੰ ਡਾਕੂ ਹੈ। ਤੂੰ ਪੰਜਾਬ ਦੇ ਖਜ਼ਾਨੇ ਦੇ ਉੱਤੇ ਟਕਾ ਕੇ ਡਾਕੇ ਮਾਰਦਾ। ਬਣਾ ਵੀਹ ਹਜ਼ਾਰ ਕਰੋੜ ਚੋਂ ਦੋ ਹਜ਼ਾਰ ਕਰੋੜ ਕਮਾ ਕੇ ਦਿਖਾਉਂਦਾ, ਫੇਰ ਮੰਨਦਾ। ਤੇ ਤੂੰ ਕਹਿੰਦਾ ਸੀ ਮਿੱਤਰ ਪਿਆਰਿਆ, ਪੰਜਾਬ ਦੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਲਾਇਸੈਂਸ ਦਊਂ ਮੈਂ। ਯਾਦ ਆ ਭਾਜੀ? ਆਖੇ ਇੱਕ ਇੱਕ ਪਿੰਡ ਦੇ ਵਿੱਚ ਇੱਕ ਇੱਕ ਲਾਇਸੈਂਸ ਦਊਂ। ਕਿੱਥੇ ਨੇ ਉਹ? ਲੋਕਾਂ ਦੀ ਸਰਕਾਰ, ਲੋਕਾਂ ਦੇ ਦਵਾਰ। ਮੇਰੀ ਘਰ ਵਾਲੀ ਦਾ ਲਾਇਸੈਂਸ ਸੱਤ ਸੱਤ ਮਹੀਨੇ ਹੋ ਗਏ, ਤੋਰੀ ਵਾਂਗੂ ਟੰਗਿਆ ਪਿਆ। ਤੁਸੀਂ ਇਸ ਪੰਜਾਬੀ ਸੂਬੇ ਦੇ ਸੱਚੇ ਵਾਰਸ ਹੋ, ਵਾਰਸ, ਵਾਰਸ। ਮੈਂ ਵਾਰਸ ਕਹਿੰਦਾ ਤੁਹਾਨੂੰ ਹਮਦਰਦ ਸਾਹਿਬ, ਵਾਰਸ ਹੋ। ਇਸੇ ਕਰਕੇ ਤੁਹਾਡੀ ਜੁੱਤੀ ਨੂੰ ਵੀ ਜਦੋਂ ਮੈਂ ਹੱਥ ਲਾਣਾ।